ਵਾਲੇ ਪੱਪੂ ਦੀ ਖੇਡ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ ਬਾਈ, ਇੱਕ ਤਾੜੀ ਵੱਡੀ ਸਾਰੀ।
ਉਹ ਠੋਕ ਦਿਓ ਦਰਸ਼ਕ ਵੀਰਿਓ।
ਪੱਪੂ ਕਹਿੰਦੇ ਚੂਹੜਚੱਕ ਦੀ ਧਰਤੀ ਦਾ ਕਬੱਡੀ ਦਾ ਵੱਡਾ ਸਟਾਰ ਮੇਰੇ ਵੀਰੋ, ਅੱਜ ਕਹਿੰਦੇ ਸ਼ੁਰੂਆਤ ਕਰ ਰਿਹਾ ਹੈ ਔਰ ਕਹਿੰਦੇ ਤਖਾਨ ਬੰਦ ਦੇ ਵਿੱਚ ਆਇਆ ਹੈ। ਮੇਲਾ ਮੇਰੇ ਵੀਰੋ ਮੋਗੇ ਜ਼ਿਲ੍ਹੇ ਦੇ ਵਿੱਚ ਚੱਲਦਾ ਹੈ। ਚੂਹੜਚੱਕ ਦੇ ਕਹਿੰਦੇ ਪੱਪੂ ਦੇ ਜੱਫੇ ਲਾਏ ਹੋਏ ਅੱਜ ਵੀ ਯਾਦ ਹੈ ਮੇਰੇ ਵੀਰੋ। ਐਨ ਦੁਨੀਆ ਦੇ ਕਹਿੰਦੇ ਵੱਡੇ ਵੱਡੇ ਸਟਾਰ ਮੇਰੇ ਵੀਰੋ ਇਹਨਾਂ ਗਰਾਊਂਡਾਂ ਦੇ ਵਿੱਚ ਡੱਕੇ ਹੈ। ਚੂਹੜਚੱਕ ਵਾਲਾ ਪੱਪੂ ਕਹਿੰਦੇ ਚੇਚੇ ਤੌਰ ਤੇ ਪੁੱਜ ਗਿਆ। ਔਰ ਅਗਲੀਆਂ ਟੀਮਾਂ ਬੇਨਤੀ ਹੈ ਜੀ, ਰਾਮਗੜ੍ਹ ਭੁੱਲਰ ਤੇ ਬਾਬਾ ਰੋਡੂ ਕਲੱਬ ਕੌਂਕੇ।
ਲੈ ਵੀ ਪੱਪੂ ਬਾਈ ਫਤਿਹ ਸਾਂਝੀ ਕਰ ਇੱਕ ਵਾਰੀ। ਲੈ ਵੀ ਦਰਸ਼ਕ ਵੀਰੋ, ਕਈ ਬੱਚੇ ਬੈਠੇ ਆ, ਕਈਆਂ ਨੇ ਗੀਤਾਂ ਦੇ ਵਿੱਚ ਨਾਂ ਸੁਣਿਆ, ਕਈਆਂ ਨੇ ਸ਼ੇਰਾਂ ਦੇ ਵਿੱਚ ਨਾਂ ਸੁਣਿਆ, ਪਰ ਅੱਜ ਪੱਪੂ ਚੇਚੇ ਤੌਰ ਤੇ ਪੁੱਜਿਆ ਹੋਇਆ ਕਿ ਪੱਪੂ ਚੂੜ ਚੱਕੀਏ ਦੇ ਡੌਲੇ ਮੋਟੇ ਤੇ ਪੱਟ ਮੋਟੇ ਨੇ ਘਨੌਰੀਏ ਗੁਰਲਾਲ ਦੇ ਲੋਕੋ। ਤੋਚੀ ਫੱਕਰ ਝੰਡੇ ਵਾਲੇ ਦੀ ਪ੍ਰੈਸ ਵਧੀਆ ਤੇ ਟੱਚ ਤੇਜ਼ ਨੇ ਅਜਮੇਰ ਜਲਾਲ ਦੇ ਲੋਕੋ। ਜੱਸ ਗਗੜੇ ਵਾਲੇ ਦੀ ਛਾਤੀ ਚੌੜੀ ਤੇ ਹੱਥ ਪੱਕੇ ਨੇ ਬਿੱਟੂ ਦਗਾਲ ਦੇ ਲੋਕੋ। ਕੋਈ ਕਹਿੰਦਾ ਵੀ ਪੱਪੂ ਚੂੜ ਚੱਕੀਆ ਮੂਹਰੇ ਹੋ ਹੋ ਘੇਰਦਾ, ਡੌਲਾ ਹੱਥ ਨਹੀਂ ਆਉਂਦਾ ਮਾਨ ਗੱਬਰ ਵਰਗੇ ਸ਼ੇਰ ਦਾ। ਜਿਹੜੇ ਜਿਹੜੇ ਪੱਪੂ ਨੂੰ ਪਿਆਰ ਕਰਦੇ ਹੋ ਤਾੜੀ ਜ਼ਰੂਰ ਮਾਰਨਗੇ ਮੇਰੇ ਵੀਰੋ, ਜ਼ੋਰਦਾਰ ਜ਼ੋਰਦਾਰ ਤਾੜੀ ਮਾਰਦੇ ਚੂੜ ਚੱਕੀਏ ਪੱਪੂ ਆ ਗਿਆ।
ਕਹਿੰਦੇ ਮੇਰੇ ਵੀਰੋ ਨੂਰਪੁਰੇ ਵਾਲਾ, ਉਧਰ ਕਹਿੰਦੇ ਹਿੰਮਤਪੁਰੇ ਵਾਲਾ ਦੁੱਲਾ ਵੀ ਆ ਗਿਆ ਖੇਡ ਮੈਦਾਨ ਦੇ ਵਿੱਚ। ਦੁਨੀਆ ਦੇ ਵੱਡੇ ਵੱਡੇ।